ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ Pardeep adol ਤੇ ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਕਰਦੀ ਹਾਂ ਨਾਲ ਹੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਕੁਝ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਉਸ ਸਮੇਂ ਦੀ ਗੱਲ ਕਰਨ ਜਾ ਰਹੇ ਹਾਂ ਜਦੋਂ ਔਰਤਾਂ ਦੇ ਲਈ ਇਹ ਸਮਾਂ ਮੁਸ਼ਕਲ ਭਰਿਆ ਹੁੰਦਾ ਸੀ, ਭਾਵ ਕਿ ਔਰਤਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਕੁਝ ਔਰਤਾਂ ਅਜਿਹੀਆਂ ਸਨ ਜਿਨ੍ਹਾਂ ਨੇ ਸਮਾਜ ਦੀਆਂ ਉਹਨਾਂ ਸਾਰੀਆਂ ਹੀ ਪਰਿਸਥਿਤੀਆਂ ਨੂੰ ਪਛਾੜ ਕੇ ਆਪਣੀ ਇੱਕ ਵੱਖਰੀ ਥਾਂ ਬਣਾਈ ਹੈ, ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦਾ। ਤੇ ਗੱਲ ਕਰਦੇ ਹਾਂ ਪੱਤਰਕਾਰੀ ਦੀ ਦੁਨੀਆ ਦੀ, ਤੇ ਜਿਸ ਦੇ ਵਿੱਚ ਪਹਿਲੀ ਮਹਿਲਾ ਫੋਟੋ ਜਰਨਲਿਸਟ ਇੱਕ ਅਜਿਹੀ ਹੋਈ ਹੈ ਜਿਸ ਨੇ ਦੁਨੀਆ ਭਰ ਦੇ ਉਹਨਾਂ ਸਾਰੇ ਹੀ ਖੂਬਸੂਰਤ ਪਲਾਂ ਨੂੰ ਕੈਦ ਕੀਤਾ। ਗੱਲ ਕਰਦੇ ਹਾਂ homai vyarawalla ਦੀ, ਜਿਨ੍ਹਾਂ ਨੇ ਆਪਣੇ ਕੈਮਰੇ ਦੇ ਉਸ ਜਨੂੰਨ ਨੂੰ ਦੁਨੀਆ ਭਰ ਦੇ ਵਿੱਚ ਅੱਗੇ ਲੈ ਕੇ ਆਂਦਾ। ਹੋਮਈ ਦੇ ਬਚਪਨ ਦੀ ਗੱਲ ਕੀਤੀ ਜਾਵੇ ਤਾਂ ਹੋਮਈ 1913 ਦੇ ਵਿੱਚ ਗੁਜਰਾਤ ਦੇ ਵਿੱਚ ਇੱਕ ਪਾਰਸੀ ਪਰਿਵਾਰ ਦੇ ਵਿੱਚ ਪੈਦਾ ਹੋਈ। ਹੋਮਈ ਦਾ ਬਚਪਨ ਜ਼ਿਆਦਾਤਰ ਘੁੰਮਣ ਫਿਰਨ ਦੇ ਵਿੱਚ ਬੀਤਿਆ, ਕਿਉਂਕਿ ਉਸਦੇ ਪਿਤਾ ਇੱਕ ਸਫਰੀ ਥੀਏਟਰ ਸਮੂਹ ਦੇ ਨਾਲ ਇੱਕ ਅਭਿਨੇਤਾ ਵੀ ਸਨ। ਇਸ ਦੇ ਮਗਰੋਂ ਉਸਦਾ ਪਰਿਵਾਰ ਮੁੰਬਈ ਦੇ ਵਿੱਚ ਵਸਿਆ, ਜਿੱਥੇ ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ ਆ ਅਤੇ ਆਪਣੇ ਸਕੂਲ ਤੱਕ ਪਹੁੰਚਣ ਦੇ ਲਈ ਇੱਕ ਲੰਬੀ ਦੂਰੀ ਤੈਅ ਕੀਤੀ। ਹੋਮਈ ਨੇ ਅਰਥ ਸ਼ਾਸਤਰ ਦੇ ਵਿੱਚ ਡਿਗਰੀ ਹਾਸਲ ਕੀਤੀ। ਇਸ ਤੋਂ ਬਾਅਦ ਉਸਨੇ ਵਕਾਰੀ ਜੇਜੇ ਸਕੂਲ ਆਫ ਆਰਟ ਤੋਂ ਡਿਪਲੋਮਾ ਹਾਸਲ ਕਰਨ ਦੀ ਚੋਣ ਕੀਤੀ। ਇਸੇ ਦੌਰਾਨ 1926 ਦੇ ਵਿੱਚ ਇੱਕ ਫ੍ਰੀਲਾਂਸ photographer ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ, ਜਿਸ ਦਾ ਨਾਮ ਸੀ ਮਾਨੇਕਸ਼ ਵਿਆਰਾਵਾਲਾ। ਇਹ ਉਹ ਵਿਅਕਤੀ ਸੀ ਜਿਸ ਨੇ ਕਿ ਉਸ ਨੂੰ ਫੋਟੋਗ੍ਰਾਫੀ ਦੀ ਉਹ ਸਾਰੀ ਕਲਾ ਦੇ ਬਾਰੇ ਜਾਣੂ ਕਰਵਾਇਆ ਤੇ ਨਾਲ ਹੀ ਹੋਮਈ ਨੂੰ ਉਸਨੇ ਕੈਮਰਾ ਵੀ ਰੋਲੀਫਲੈਕਸ ਗਿਫਟ ਦੇ ਵਿੱਚ ਦਿੱਤਾ ਤੇ ਹੋਮਈ ਦੇ ਨਾਲ ਵਿਆਹ ਵੀ ਕਰਵਾ ਲਿਆ। ਇਸ ਤੋਂ ਬਾਅਦ ਕੈਮਰਾ ਹੋਮਈ ਦੇ ਲਈ ਇੱਕ ਜਨੂੰਨ ਦਾ ਵਿਸ਼ਾ ਬਣ ਗਿਆ। ਹੋਮਈ ਨੇ ਇੱਕ ਸਹਾਇਕ ਦੇ ਵਜੋਂ ਫੋਟੋਗ੍ਰਾਫੀ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਉਸ ਦੀ ਸ਼ੁਰੂਆਤ ਬਲੈਕ ਐਂਡ ਵਾਈਟ ਫੋਟੋਆਂ ਨੇ ਮੁੰਬਈ ਦੇ ਵਿੱਚ ਰੋਜ਼ਾਨਾ ਜੀਵਨ ਦੇ ਸਾਰ ਨੂੰ ਕੈਪਚਰ ਕੀਤਾ। ਸੋ ਹਾਲਾਂਕਿ ਉਸ ਸਮੇਂ ਔਰਤਾਂ ਨੂੰ ਫੋਟੋਗ੍ਰਾਫੀ ਪੱਤਰਕਾਰ ਦੇ ਵਜੋਂ ਗੰਭੀਰਤਾ ਦੇ ਨਾਲ ਨਹੀਂ ਲਿਆ ਜਾਂਦਾ ਸੀ, ਪਰ ਹੋਮਈ ਨੇ ਆਪਣੀ ਉਹਨਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ ਤੇ ਵੱਖਰੇ ਹੀ ਪਲਾਂ ਨੂੰ ਕੈਦ ਕੀਤਾ। ਇੱਥੇ ਹੀ ਬਸ ਨਹੀਂ, ਦੂਸਰੇ ਵਿਸ਼ਵ ਯੁੱਧ ਤੇ ਉਸ ਤੋਂ ਬਾਅਦ ਦੀਆਂ ਘਟਨਾਵਾਂ ਨੇ ਹੋਮਈ ਨੂੰ ਭਾਰਤ ਦੇ ਵਿੱਚ ਇਸ ਦੇ ਰਾਜਨੀਤਿਕ ਨਤੀਜਿਆਂ ਨੂੰ ਹਾਸਲ ਕਰਨ ਦੇ ਬਹੁਤ ਸਾਰੇ ਮੌਕੇ ਦਿੱਤੇ। ਇਹ ਉਹ ਸਮਾਂ ਸੀ ਜਦੋਂ ਔਰਤਾਂ ਜਨਤਕ ਡੋਮੇਨ ਦੇ ਵਿੱਚ ਸਾਹਮਣੇ ਆਉਂਦੀਆਂ ਸਨ, ਕਿਉਂਕਿ ਉਹ ਤਬਦੀਲੀ ਦੇ ਏਜੰਟ ਦੀ ਭੂਮਿਕਾ ਨਿਭਾਉਂਦੀਆਂ ਸਨ। 1942 ਦੇ ਵਿੱਚ ਉਸ ਨੂੰ ਤੇ ਉਸ ਦੇ ਪਤੀ ਨੂੰ ਬ੍ਰਿਟਿਸ਼ ਇਨਫੋਰਮੇਸ਼ਨ ਸਰਵਿਸ ਦੇ ਦੁਆਰਾ photographer ਵਜੋਂ ਨਿਯੁਕਤ ਕੀਤਾ ਗਿਆ ਸੀ, ਜੋ ਉਹਨਾਂ ਨੂੰ ਦਿੱਲੀ ਲੈ ਕੇ ਗਿਆ। ਰਾਜਧਾਨੀ ਲਗਭਗ 3 ਦਹਾਕਿਆਂ ਤੱਕ ਵਿਆਰਾਵਾਲਾ ਦੇ ਘਰ ਰਹੀ। ਕਨਾਟ ਪੈਲੇਸ ਦੇ ਇੱਕ ਸਟੂਡੀਓ ਤੋਂ ਆਪਣਾ ਕਾਰੋਬਾਰ ਚਲਾਉਂਦੇ ਹੋਏ ਵਿਆਰਾਵਾਲਾ ਨੇ ਇਤਿਹਾਸ ਬਣਾਉਣ ਦੇ ਵਿੱਚ ਕਬਜ਼ਾ ਕਰ ਲਿਆ। ਇਹ ਭਾਰਤ ਦੇ ਵਿੱਚ ਪਹਿਲੀ ਮਹਿਲਾ ਫੋਟੋ ਪੱਤਰਕਾਰ ਦੇ ਵਜੋਂ ਵਿਆਰਾਵਾਲਾ ਦੀ ਲੰਬੀ ਪਾਰੀ ਦੀ ਸ਼ੁਰੂਆਤ ਸੀ।
ਹੋਮਈ ਨੇ 20ਵੀਂ ਸਦੀ ਦੇ ਇਤਿਹਾਸ ਦੇ ਉਹਨਾਂ ਸਾਰੇ ਹੀ ਪਲਾਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕੀਤਾ। ਇੱਥੇ ਹੀ ਬਸ ਨਹੀਂ, ਉਸਨੇ ਆਜ਼ਾਦੀ ਦੇ ਜਿੱਥੇ ਖੁਸ਼ੀ ਦੇ ਪਲ ਸਨ ਉਹਨਾਂ ਨੂੰ ਕੈਪਚਰ ਕੀਤਾ ਤੇ ਉੱਥੇ ਹੀ ਬਹੁਤ ਅਣਸੁਲਝੇ ਅਜਿਹੇ ਮੁੱਦੇ ਸਨ ਜਿਨ੍ਹਾਂ ਨੂੰ ਉਸਨੇ ਦਰਦ ਸਮਝਦਿਆਂ ਹੋਇਆਂ ਆਪਣੇ ਕੈਮਰੇ ਦੀ ਦੁਨੀਆ ਦੇ ਵਿੱਚ ਕੈਦ ਕੀਤਾ। ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਵਰਗੇ ਨੇਤਾਵਾਂ ਦੀਆਂ ਤਸਵੀਰਾਂ ਖਿੱਚਣ ਤੋਂ ਲੈ ਕੇ ਲਾਲ ਕਿਲੇ ਤੇ ਲਹਿਰਾਏ ਜਾ ਰਹੇ ਸੁਤੰਤਰ ਭਾਰਤ ਦੇ ਪਹਿਲੇ ਝੰਡੇ ਨੂੰ ਕੈਪਚਰ ਕਰਨ ਤੱਕ ਹੋਮਈ ਨੇ ਭਾਰਤ ਨੂੰ ਆਪਣੀਆਂ ਸਭ ਤੋਂ ਮਸ਼ਹੂਰ ਤਸਵੀਰਾਂ ਦਿੱਤੀਆਂ। ਗੂੜ੍ਹੇ ਸਿਆਸੀ ਪਲਾਂ ਨੂੰ ਕੈਪਚਰ ਕਰਨ ਦਾ ਵਿਲੱਖਣ ਮੌਕਾ ਸੀ ਤੇ ਜੋ ਉਸਨੇ ਇਮਾਨਦਾਰੀ, ਮਾਣ ਤੇ ਲਗਨ ਦੇ ਨਾਲ ਕਮਾਇਆ। ਹੋਮਈ ਇੰਨੀ ਜ਼ਿਆਦਾ ਮਸ਼ਹੂਰ ਹੋ ਗਈ ਕਿ 1956 ਦੇ ਵਿੱਚ 14ਵੇਂ ਦਲਾਈ ਲਾਮਾ ਦੀ ਫੋਟੋ ਖਿੱਚਣ ਦੇ ਲਈ ਲਾਈਫ ਮੈਗਜ਼ੀਨ ਨੇ ਉਸ ਦੇ ਨਾਲ ਸੰਪਰਕ ਕੀਤਾ, ਜਦੋਂ ਉਹ ਨਾਥੂ ਲਾਲ ਦੇ ਰਾਹੀਂ ਪਹਿਲੀ ਵਾਰ ਭਾਰਤ ਦੇ ਵਿੱਚ ਦਾਖਲ ਹੋਏ ਤੇ ਉਹ ਉਸ ਦੀ ਪਿੱਠ ਤੇ ਕੈਮਰਾ ਰੱਖ ਕੇ ਹੋਮਈ ਨੇ ਦਾਰਜੀਲਿੰਗ ਦੇ ਲਈ ਜਿਹੜੀ ਰੇਲ ਗੱਡੀ ਫੜੀ ਆ ਤੇ 5 ਘੰਟੇ ਕਾਰ ਤੋਂ ਬਾਅਦ ਗੱਡੀ ਚਲਾ ਕੇ ਉਹ ਪਰਫੈਕਟ ਸ਼ਾਟ ਲੈਣ ਦੇ ਲਈ ਉੱਥੇ ਪਹੁੰਚੀ। ਪਰ ਇਹ ਉਸ ਦੀ ਹਿੰਮਤ ਸੀ ਕਿ ਉਹ ਆਪਣੇ ਇਕੱਲੇ ਸਫ਼ਰ ਤੇ ਨਿਕਲ ਪੈਂਦੀ ਸੀ। ਹੋਮਈ ਨੇ ਕਈ ਉੱਘੀ ਸ਼ਖਸੀਅਤਾਂ ਦੀਆਂ ਫੋਟੋਆਂ ਖਿੱਚੀਆਂ ਸਨ। ਜਵਾਹਰ ਲਾਲ ਨਹਿਰੂ ਨੂੰ ਇੱਕ ਫੋਟੋਜੈਨਿਕ ਵਿਅਕਤੀ ਪਾਇਆ ਤੇ ਉਸ ਦੇ ਜੀਵਨ ਦੇ ਕਈ ਪੜਾਵਾਂ ਨੂੰ ਕੈਪਚਰ ਕੀਤਾ। ਇੱਕ ਨੇ ਨਹਿਰੂ ਦੀ ਬ੍ਰਿਟਿਸ਼ ਕਮਿਸ਼ਨਰ ਦੀ ਪਤਨੀ ਦੇ ਲਈ ਸਿਗਰਟ ਜਗਾਉਂਦੇ ਹੋਏ ਆਈਕੋਨਿਕ ਫੋਟੋ ਦੇ ਲਈ ਅਗਵਾਈ ਕੀਤੀ। ਉਸਨੇ ਨਹਿਰੂ ਦੇ ਆਖਰੀ ਪਲਾਂ ਨੂੰ ਫੜ ਲਿਆ ਤੇ ਉਹਨਾਂ ਕਿਹਾ ਕਿ ਜਦੋਂ ਨਹਿਰੂ ਦੀ ਮੌਤ ਹੋ ਗਈ ਸੀ ਤਾਂ ਮੈਂ ਮਹਿਸੂਸ ਕੀਤਾ ਕਿ ਇੱਕ ਬੱਚੇ ਨੇ ਆਪਣਾ ਪਸੰਦੀਦਾ ਖਿਡੌਣਾ ਗਵਾ ਦਿੱਤਾ ਅਤੇ ਮੈਂ ਦੂਜੇ ਫੋਟੋਗ੍ਰਾਫਰਾਂ ਤੋਂ ਆਪਣਾ ਚਿਹਰਾ ਲੁਕਾ ਕੇ ਰੋਈ। ਆਪਣੇ ਲੈਂਸ ਦੇ ਦੁਆਰਾ ਬਹੁਤ ਡੂੰਘੇ ਤੇ ਪ੍ਰਸਿੱਧ ਪਲਾਂ ਨੂੰ ਬਣਾਉਣ ਤੋਂ ਬਾਅਦ ਹੋਮਈ ਨੇ ਆਪਣੇ ਪਤੀ ਦੀ ਮੌਤ ਤੋਂ ਤੁਰੰਤ ਬਾਅਦ 1970 ਦੇ ਵਿੱਚ ਆਪਣਾ ਬੂਟ ਲਟਕਾ ਦਿੱਤੇ। ਪੀਲੀ ਪੱਤਰਕਾਰੀ ਦੇ ਨਾਲ ਹੋਮਈ ਨੇ ਆਪਣੇ ਕਰੀਅਰ ਨੂੰ ਅਲਵਿਦਾ ਆਖ ਦਿੱਤਾ। ਹੋਮਈ ਕਹਿੰਦੀ ਸੀ ਕਿ ਇਸ ਦੀ ਹੁਣ ਕੋਈ ਕੀਮਤ ਨਹੀਂ ਸੀ। ਸਾਡੇ ਕੋਲ photographer ਦੇ ਲਈ ਨਿਯਮ ਸਨ। ਅਸੀਂ ਇੱਕ ਡਰੈਸ ਕੋਡ ਦੀ ਵੀ ਪਾਲਣਾ ਕੀਤੀ। ਅਸੀਂ ਇੱਕ ਦੂਜੇ ਦੇ ਨਾਲ ਸਹਿਯੋਗੀਆਂ ਵਾਂਗ ਆਦਰ ਦੇ ਨਾਲ ਪੇਸ਼ ਆਏ, ਪਰ ਫਿਰ ਚੀਜ਼ਾਂ ਸਭ ਤੋਂ ਭੈੜੀਆਂ ਹੋ ਗਈਆਂ ਤੇ ਉਹ ਕੁਝ ਸਿਰਫ ਪੈਸੇ ਕਮਾਉਣ ਤੱਕ ਹੀ ਦਿਲਚਸਪੀ ਰੱਖਦੇ ਸਨ। ਸੋ ਆਪਣੇ 40 ਸਾਲ ਦੇ ਕਰੀਅਰ ਛੱਡਣ ਤੋਂ ਬਾਅਦ ਹੋਮਈ ਨੇ ਆਪਣੀਆਂ ਤਸਵੀਰਾਂ ਦਾ ਸੰਗ੍ਰਹਿ ਦਿੱਲੀ ਸਥਿਤ ਅਲਕਾਜ਼ੀ ਫਾਊਂਡੇਸ਼ਨ ਆਫ ਆਰਟਸ ਨੂੰ ਦਿੱਤਾ। ਬਾਅਦ ਦੇ ਵਿੱਚ ਪਦਮ ਵਿਭੂਸ਼ਣ ਅਵਾਰਡੀ ਆਪਣੇ ਬੇਟਾ ਦੇ ਨਾਲ ਪਿਲਾਨੀ ਚਲੇ ਗਏ। ਇਹ ਜਨਵਰੀ 2012 ਦੇ ਵਿੱਚ ਸੀ ਜਦੋਂ ਉਸਨੇ ਫੇਫੜਿਆਂ ਦੀ ਬਿਮਾਰੀ ਦੇ ਨਾਲ ਲੰਬੀ ਲੜਾਈ ਝੱਲਣ ਤੋਂ ਬਾਅਦ ਆਖਰੀ ਸਾਹ ਲਿਆ। ਅਜਿਹੇ ਸਮੇਂ ਦੇ ਵਿੱਚ ਜਦੋਂ ਔਰਤਾਂ ਨੂੰ ਘਰਾਂ ਦੀਆਂ ਚਾਰ ਦੀਵਾਰੀਆਂ ਦੇ ਵਿੱਚ ਰਹਿਣਾ ਪੈਂਦਾ ਸੀ, ਪਰ Homai vyarawalla ਇੱਕ ਉਹ ਔਰਤ ਬਣ ਕੇ ਉੱਭਰੀ ਆ ਜਿਸ ਨੇ ਕਿ ਬਹੁਤ ਸਾਰੀਆਂ ਔਰਤਾਂ ਦੇ ਲਈ ਉਦਾਹਰਨ ਪੇਸ਼ ਕੀਤੀ ਹੈ ਜੋ ਵਾਕਿਆ ਹੀ ਕੁਝ ਕਰ ਗੁਜ਼ਰਨ ਵਾਲੀਆਂ ਸਨ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਕੁਝ ਨਵਾਂ ਲੈ ਕੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।